ਕੇ ਜਗਤ ਗੁਰੂ ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਤਿਕਾਰਯੋਗ ਪਿਤਾ ਜੀ ਧੰਨ ਬਾਬਾ ਕਾਲੂ ਜੀ ਸਾਹਿਬ ਨਿਰੰਕਾਰ ਵਿੱਚ ਅਭੇਦ ਹੋ ਗਏ ਹਨ, ਸਮਾ ਗਏ ਹਨ। ਗਰੀਬ ਨਿਵਾਜ ਜੀ ਨੇ ਆਪਣੇ ਪਿਤਾ ਜੀ ਦਾ ਅੰਤਮ ਸੰਸਕਾਰ ਆਪਣੇ ਪਾਵਨ ਕਰ ਕਮਲਾਂ ਦੇ ਨਾਲ ਕੀਤਾ। ਪਿਤਾ ਜੀ ਦੇ ਸਮਾਉਣ ਤੋਂ ਠੀਕ 15 ਦਿਨ ਬਾਅਦ ਧੰਨ ਧੰਨ ਮਾਤਾ ਜੀ, ਮਾਤਾ ਤ੍ਰਿਪਤਾ ਜੀ ਸਾਹਿਬ ਵੀ ਆਪਣੇ ਪ੍ਰਾਣ ਤਿਆਗ ਗਏ ਹਨ। ਇਹ ਨਿਰੰਕਾਰ ਵੱਲੋਂ ਬਣਾਈ ਹੋਈ ਉਹਨਾਂ ਦੀ ਆਦਿ ਕਾਲ ਦੀ ਪ੍ਰੀਤੀ ਦਾ ਪ੍ਰਮਾਣ ਸੀ। ਸੁਹਾਗ ਭਾਗ ਵਾਲੀਆਂ ਬੀਬੀਆਂ ਪਤੀ ਤੋਂ ਬਾਅਦ ਬਹੁਤਾ ਸਮਾਂ ਨਹੀਂ ਰਹਿੰਦੀਆਂ ਹਨ। ਇਸ ਤਰ੍ਹਾਂ ਦੇ ਬਚਨ ਵੀ ਧਰਮ ਦੇ ਗ੍ਰੰਥਾਂ ਵਿੱਚ ਆਉਂਦੇ ਨੇ। ਜਦੋਂ ਕਿ ਇਹਦੇ ਮੁਕਾਬਲੇ ਬਹੁਤ ਸਾਰੀਆਂ ਬੀਬੀਆਂ ਪਤੀ ਦੇ ਜਾਣ ਤੋਂ ਬਾਅਦ ਆਪਣੇ ਬੱਚਿਆਂ ਨੂੰ ਗੁਰਮਤਿ ਗੁਰਸਿੱਖੀ ਦੇ ਨਾਲ ਜੋੜ ਕੇ ਸੱਚੀਆਂ ਤੇ ਸੁੱਚੀਆਂ ਸਤੀਆਂ ਬਣਦੀਆਂ ਨੇ, ਕਿਉਂਕਿ ਉਹ ਸੀਲ ਸੰਜਮ ਰਹੰਦ ਹਨ। ਇਸ ਤਰ੍ਹਾਂ ਦਾ ਵੀ ਸਿਧਾਂਤ ਹੈ। ਮਾਤਾ ਜੀ ਸਾਹਿਬ ਜੀ ਨੇ ਵੀ 15 ਦਿਨਾਂ ਬਾਅਦ ਆਪਣੇ ਪ੍ਰਾਣ ਤਿਆਗੇ। ਗਰੀਬ ਨਿਵਾਜ ਜੀ ਨੇ ਹੱਥੀਂ ਸੰਸਕਾਰ ਕੀਤਾ। ਜਦੋਂ ਹਜ਼ੂਰ ਦੇ ਮਾਤਾ ਪਿਤਾ ਜੀ ਸਮਾ ਗਏ ਤਾਂ ਮੇਰੇ ਮਾਲਕ ਨੇ ਆਪਣੇ ਪਰਿਵਾਰ ਦੀ ਜਿਤਨੀ ਵੀ ਜਾਇਦਾਦ ਸੀ, ਮਾਲ ਧਨ, ਕੱਲ੍ਹ ਦੀ ਕਥਾ ਵਿੱਚ ਸ਼ਬਦ ਸੰਪੈ ਆਇਆ ਸੀ, ਡੰਗਰ ਪਸ਼ੂ ਤੋਂ ਲੈ ਕੇ, ਜ਼ਮੀਨੋਂ ਜਾਇਦਾਦ ਤੋਂ ਲੈ ਕੇ, ਮਾਲੋ ਦੌਲਤ ਤੋਂ ਲੈ ਕੇ ਵਰਤਣ ਵਾਲੀਆਂ ਸਭ ਵਸਤੂਆਂ ਆਪ ਜੀ ਨੇ ਦਾਨ ਕਰ ਦਿੱਤੀਆਂ। ਆਪ ਜੀ ਨੂੰ ਪਤਾ ਹੋਵੇ ਖਾਲਸਾ ਜੀ, ਤੁਹਾਡੇ ਰਾਹਬਰ, ਤੁਹਾਡੇ ਰਹਿਨੁਮਾ ਜਗਤ ਗੁਰੂ ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਧਰਣੀ ਧਰ ਹਨ, ਮੇਦਨੀ ਪ੍ਰਕਾਸ਼ ਹਨ, ਪਰ ਬਾਹਰੀ ਤੌਰ ਤੇ ਹਜ਼ੂਰ ਦੇ ਪਿਤਾ ਜੀ ਕਈ ਪਿੰਡਾਂ ਦੀ ਜ਼ਮੀਨ ਦੇ ਮਾਲਕ ਸਨ। ਸੈਂਕੜਿਆਂ ਦੀ ਗਿਣਤੀ ਵਿੱਚ ਗਾਵਾਂ, ਮੱਝਾਂ ਤੇ ਹਾਥੀ ਘੋੜੇ ਆਪ ਜੀ ਦੇ ਅਸਤਬਲ ਵਿੱਚ ਬਿਰਾਜਮਾਨ ਸਨ। ਸਭ ਕੁਝ ਆਪ ਜੀ ਨੇ ਅਭਿਆਗਤ ਸ਼ਬਦ ਲਿਖਿਆ ਜਾਂ ਅਤਿਥੀ ਸ਼ਬਦ ਆਉਂਦਾ, ਮਤਲਬ ਰਾਹਗੀਰ, ਮੁਸਾਫਰ, ਲੋੜਵੰਦ ਸਾਧੂ ਸੰਤ, ਉਹਨਾਂ ਦੇ ਤਾਈਂ ਵੰਡ ਦਿੱਤਾ। ਉਸ ਵੇਲੇ ਨਨਕਾਣਾ ਸਾਹਿਬ ਦੇ ਨਿਵਾਸੀ ਮਾਈ ਭਾਈ ਨੇ ਹਜ਼ੂਰ ਨੂੰ ਬੇਨਤੀ ਕੀਤੀ ਕਿ ਮਹਾਰਾਜ, ਆਪ ਜੀ ਇੱਥੇ ਹੀ ਪ੍ਰਗਟ ਹੋਏ ਹੋ ਨਨਕਾਣਾ ਸਾਹਿਬ, ਤੇ ਇੱਥੇ ਹੀ ਭਾਗ ਲਾਏ ਨੇ, ਤੁਸੀਂ ਸੰਸਾਰ ਦਾ ਭਰਮਣ ਕੀਤਾ ਹੈ। ਹੁਣ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਨਨਕਾਣਾ ਸਾਹਿਬ ਰਹਿਣ ਲੱਗ ਜਾਓ ਮਹਾਰਾਜ, ਸਾਡਾ ਵੀ ਮਨ ਲੱਗਿਆ ਰਵੇਗਾ, ਸਾਡਾ ਸੁਭਾਗ ਹੈ ਕਿ ਤੁਸੀਂ ਸਾਡੇ ਨਗਰ ਦੇ ਹੋ। ਹਜ਼ੂਰ ਨੇ ਆਖਿਆ ਕਿ ਭਾਈ, ਅਸੀਂ ਥਾਵਾਂ ਪਰਥਾਵਾਂ ਤੇ ਵਿਚਰਨਾ ਹੈ, ਇੱਕ ਗਲ ਦੇ ਹਾਰ ਦਾ ਫੁੱਲ ਨਹੀਂ ਅਸੀਂ ਬਣ ਸਕਦੇ, ਬਗੀਚੀ ਦਾ ਹਾਰ ਬਣਦੇ ਹਾਂ, ਪੂਰੀ ਸ੍ਰਿਸ਼ਟੀ ਸਾਡੇ ਤੋਂ ਲਾਭ ਲੈ ਰਹੀ।
ਕਿਹਾ, ਸਾਡੇ ਤਾਈਂ ਕੁਛ ਉਪਦੇਸ਼ ਦਿਓ। ਤੇ ਉਸ ਵੇਲੇ ਕੱਲ੍ਹ ਦੀ ਕਥਾ ਵਿੱਚ ਆਪਾਂ ਸੁਣਿਆ ਸੀ ਕਿ ਮਹਾਰਾਜ ਨਨਕਾਣਾ ਸਾਹਿਬ ਦੇ ਨਿਵਾਸੀ ਮਾਈ ਭਾਈ ਗੁਰਮੁਖਾਂ ਨੂੰ ਉਪਦੇਸ਼ ਦੇ ਰਹੇ ਨੇ। ਕੱਲ੍ਹ ਦੀ ਕਥਾ ਦੇ ਅਖੀਰਲਾ ਬਚਨ ਸੀ, ਮਹਾਰਾਜ ਨੇ ਆਖਿਆ, ਭਾਈ ਜਿਵੇਂ ਕੋਈ ਬਾਣੀਆਂ ਵਿਵਹਾਰ ਕਰਦਾ ਤੇ ਪੂੰਜੀ ਲੈ ਕੇ ਪਰਦੇਸ ਜਾਂਦਾ, ਤਿਵੇਂ ਸਾਰੇ ਮਨੁੱਖ ਮਨੁੱਖਾ ਦੇਹੀ ਰੂਪ ਸਵਾਸਾਂ ਰੂਪ ਪੂੰਜੀ ਲੈ ਕੇ ਇਸ ਜਹਾਨ ਤੇ ਬਾਣੀਏ ਬਣ ਕੇ ਵਪਾਰ ਕਰਨ ਆਏ ਨੇ। ਤੇ ਜਿਵੇਂ ਕੋਈ ਸੋਝੀ ਵਾਲਾ ਬਾਣੀਆਂ ਥੋੜ੍ਹੀ ਜਿਹੀ ਪੂੰਜੀ ਤੋਂ ਬਹੁਤਾ ਮਾਲ ਅਸਬਾਬ ਬਣਾ ਲੈਂਦਾ, ਛੋਟੀ ਛੋਟੀ ਦੁਕਾਨ ਤੋਂ ਤੇ ਸਾਈਕਲਾਂ ਤੋਂ ਵੀ ਬਾਣੀਏ ਲੋਕ ਕਾਰੋਬਾਰ ਆਰੰਭ ਕਰਦੇ ਨੇ। ਵਹਿੰਦਿਆਂ ਵਹਿੰਦਿਆਂ ਸਾਰੇ ਸ਼ਹਿਰ ਦੇ ਉਹ ਮਾਲਕ ਬਣ ਜਾਂਦੇ ਨੇ, ਕਿਉਂਕਿ ਰੁਪਈਏ ਚੋਂ ਰੁਪਈਆ, ਧੇਲੀ ਚੋਂ ਧੇਲੀ ਉਹ ਜੋੜਦੇ ਨੇ, ਪੈਸੇ ਚੋਂ ਵੀ ਉਹ ਪੈਸਾ ਬਚਾਉਂਦੇ ਨੇ। ਉਹ ਕੁਝ ਖੱਟ ਕੇ ਜਾਂਦੇ ਨੇ, ਕੁਝ ਵੱਟਕ ਵੱਟਦੇ ਨੇ। ਪੁਰਾਣੇ ਜ਼ਮਾਨੇ ਵਿੱਚ ਬਾਣੀਏ ਹੋਰ ਵੀ ਸਿਆਣੇ ਹੁੰਦੇ ਸਨ। ਇੱਕ ਜਿਣਸ ਉਹਨਾਂ ਨੇ ਲੈਣੀ, ਇੱਕ ਇਲਾਕੇ ਵਿੱਚ ਵੇਚਣੀ ਜਿੱਥੇ ਉਹਦੀ ਘਾਟ ਹੁੰਦੀ ਸੀ। ਮਾਲ ਅਸਬਾਬ ਕਮਾਉਣਾ, ਉੱਥੋਂ ਵਸਤੂ ਲੈਣੀ, ਗੱਡਿਆਂ ਤੇ ਲੱਦਣੀ, ਦੂਸਰੇ ਦੇਸ਼ ਵਿੱਚ ਵੇਚ ਦੇਣੀ। ਲੰਮਾ ਅਰਸਾ ਵਪਾਰ ਕਰਦੇ ਰਹਿੰਦੇ ਸਨ। ਲੰਮੇ ਅਰਸੇ ਬਾਅਦ ਬੜੇ ਅਮੀਰੜੇ ਹੋ ਕੇ ਤੇ ਉਹ ਵਾਪਸ ਆਪਣੇ ਨਗਰ ਵਿੱਚ ਆਉਂਦੇ ਸਨ। ਸੋ ਇਸ ਪ੍ਰਕਾਰ ਉਹ ਵਪਾਰ ਕਰਿਆ ਕਰਦੇ ਸਨ। ਪਰਮੇਸ਼ਰ ਨੇ ਸਵਾਸਾਂ ਰੂਪ ਸਾਨੂੰ ਪੂੰਜੀ ਦਿੱਤੀ ਹੈ। ਜਿਨ੍ਹਾਂ ਨੇ ਲਾਭ ਨਹੀਂ ਲਿਆ, ਸਗੋਂ ਪੂੰਜੀ ਖੋ ਲਈ ਹੈ, ਉਹ ਤਾਂ ਅੰਤ ਨੂੰ ਹੱਥ ਝਾੜ ਕੇ ਜਾਂਦੇ ਨੇ, ਨਰਕਾਂ ਵਿੱਚ ਦੁੱਖ ਪਾਉਂਦੇ ਨੇ। ਪਰ ਜਿਨ੍ਹਾਂ ਨੇ ਮਨੁੱਖਾ ਦੇਹੀ ਧਾਰਨ ਕਰਕੇ ਪੁੰਨ ਕੀਤੇ ਹਨ, ਉਹਨਾਂ ਬਾਣੀਆਂ ਦੀ ਤਰ੍ਹਾਂ ਜਿਹੜੇ ਕੁਝ ਖੱਟਕ ਖੱਟਦੇ ਹਨ ਸਬਰ ਸੰਤੋਖ ਦੇ ਨਾਲ। ਬਜ਼ੁਰਗਾਂ ਦੀ ਅਖੌਤ ਹੈ ਕਿ ਪਹਿਲਾਂ ਚੱਟੀ ਹੁੰਦੀ ਹੈ, ਫਿਰ ਹੱਟੀ ਬਣਦੀ ਹੈ ਤੇ ਫਿਰ ਖੱਟੀ ਹੁੰਦੀ ਹੈ। ਪਹਿਲਾਂ ਬਾਣੀਏ ਨੂੰ ਕੁਛ ਵੀ ਨਹੀਂ ਮਿਲਦਾ, ਚੱਟੀ ਭਰਨੀ ਪੈਂਦੀ, ਆਪਣੇ ਕੋਲੋਂ ਭਰਨੀ, ਉਹਨੂੰ ਚੱਟੀ ਕਹਿੰਦੇ ਨੇ। ਕਈ ਵਾਰੀ ਬਿਜਲੀ ਦੇ ਬਿੱਲ ਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਪੂਰੀਆਂ ਨਹੀਂ ਹੁੰਦੀਆਂ ਤੇ ਮਿਹਨਤ ਦਾ ਮੁੱਲ ਵੀ ਨਹੀਂ ਮੁੜਦਾ। ਕੁਝ ਅਰਸੇ ਬਾਅਦ ਫਿਰ ਹੱਟੀ ਬਣਦੀ ਹੈ। ਹੱਟੀ ਦਾ ਮਤਲਬ ਹੁੰਦਾ ਕਿ ਖੂਹ ਦੀ ਮਿੱਟੀ ਖੂਹ ਤੇ ਲੱਗਣੀ, ਹੱਟੀ ਜੋਗਾ ਗੁਜ਼ਾਰਾ, ਚੱਟੀ ਨਹੀਂ ਪਰ ਹੱਟੀ। ਤੇ ਫਿਰ ਉਸ ਤੋਂ ਬਾਅਦ ਖੱਟੀ। ਤੇ ਜਦੋਂ ਖੱਟੀ ਖੱਟਣ ਤੇ ਆ ਜਾਂਦਾ ਬੰਦਾ, ਫਿਰ ਚੱਟੀਆਂ ਤੇ ਹੱਟੀਆਂ ਸਾਰੀਆਂ ਭੁੱਲ ਜਾਂਦੀਆਂ ਨੇ। ਇੱਕ ਹੱਟੀ ਤੋਂ ਕਈ ਕਈ ਹੱਟੀਆਂ ਲੋਕ ਬਣਾ ਲੈਂਦੇ। ਇੱਥੇ ਕੱਲ੍ਹ ਦੀ ਕਥਾ ਵਿਸ਼ਰਾਮ ਤੇ ਆ ਗਈ ਸੀ। ਮਹਾਰਾਜ ਨਨਕਾਣਾ।